ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਪਹਿਲਾਂ ਤਾਂ ਵੀਰੇ ਮੇਰੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹਨਾ। ਆਪਾਂ ਸੋਚਿਆ ਨਹੀਂ ਸੀ ਵੀ ਆਪਣੀਆਂ ਜਿਹੜੀਆਂ ਵੀਡੀਓ ਨੇ ਉਹ ਵਾਇਰਲ ਹੋਣਗੀਆਂ ਨਾ, ਵਧੀਆ ਚੱਲਣਗੀਆਂ, ਪਰ ਵੀਰੇ ਤੁਹਾਡਾ ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਮਿਲਿਆ ਹਨਾ। ਤੇ ਬਹੁਤ ਮੇਰੇ ਵੀਰ ਭਾਈ ਹਨਾ ਪੁੱਛਦੇ ਨੇ ਵੀ ਯਾਰ ਤੁਹਾਡਾ ਜ਼ਿਲ੍ਹਾ ਕਿਹੜਾ, ਪਿੰਡ ਕਿਹੜਾ ਹਨਾ, ਸਾਨੂੰ ਇਹ ਦੱਸੋ। ਆਪਣਾ ਪਿੰਡ ਵੀਰੇ ਝਾੜੋਂ ਆ, ਜ਼ਿਲ੍ਹਾ ਵੀਰੇ ਆਪਾਂ ਨੂੰ ਸੰਗਰੂਰ ਦੇ ਵਿੱਚ ਪੈਂਦਾ, ਠੀਕ ਹੈ। ਨੀਅਰ ਵੀਰੇ ਸੁਨਾਮ ਦੇ ਰਹਿ ਜਾਂਦਾ, ਇਧਰੋਂ ਵੀਰੇ ਧਨੌਲੇ ਦੇ ਲਵੇ ਰਹਿ ਜਾਂਦਾ, ਇਧਰੋਂ ਭੀਖੀ ਦੇ ਨੇੜੇ, ਠੀਕ ਹੈ ਜੀ। ਤੇ ਗੱਲ ਕਰਦੇ ਆ ਹੁਣ ਆਪਾਂ ਵੀਰੇ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਉਹ ਬਣਾਵਾਂਗੇ ਵੀਰੇ ਆਪਾਂ, ਬਹੁਤ ਮੇਰੇ ਵੀਰ ਭਾਈ ਪੁੱਛਦੇ ਸੀ ਵੀ ਡੇਲੀ ਵੀ ਅਸੀਂ ਕਿਵੇਂ ਕਿਵੇਂ ਫੀਡ ਦਿਆ ਕਰੀਏ ਪਸ਼ੂਆਂ ਨੂੰ, ਕਿੰਨੇ ਕੱਖ ਦਿਆ ਕਰੀਏ ਹਨਾ, ਤੇ ਕਿਵੇਂ ਕਿਵੇਂ ਪਾਊਡਰ ਪਾਈਏ, ਠੀਕ ਹੈ। ਗੱਲ ਕਰਦੇ ਆ ਵੀਰੇ ਆਪਾਂ ਆਪਣੀ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਬਾਈ, ਉਨੀ ਕੁ ਆਪਾਂ ਤੁਹਾਨੂੰ ਨੌਲੇਜ ਦੇ ਸਕਦੇ ਆ, ਠੀਕ ਹੈ। ਤੇ ਆਪਣੀ ਜਿਹੜੀ ਸਟਾਰਟਿੰਗ ਆ ਉਹ 2019 ਤੋਂ ਸਟਾਰਟਿੰਗ ਆ ਆਪਣੀ ਡੈਰੀ ਫਾਰਮ ਦੀ, ਠੀਕ ਹੈ। ਨਾਲ ਨਾਲ ਵੀਰੇ ਜਿਹੜਾ ਆਪਣਾ ਬਿਜ਼ਨਸ ਆ ਉਹ ਵੀਰੇ ਆਪਣਾ ਡੈਰੀ ਦਾ, ਪਿੰਡ ਦੇ ਵਿੱਚ ਆਪਣੀ ਡੈਰੀ ਆ, ਬਾਣੀ ਡੈਰੀ ਕੰਪਨੀ ਆਪਾਂ ਲਈ ਹੋਈ ਆ, ਠੀਕ ਹੈ, ਸੈਂਟਰ ਆਪਣੇ ਕੋਲ। ਤੇ ਨਾਲ ਨਾਲ ਵੀਰੇ ਆਪਾਂ ਗਾਵਾਂ ਦਾ ਕੰਮ ਕਰ ਰਹੇ ਹਾਂ ਹਨਾ। ਵੀਰੇ ਆਪਾਂ ਜ਼ਿਆਦੇ ਗਾਵਾਂ ਨਹੀਂ ਰੱਖਦੇ, ਆਪਾਂ ਵਧੀਆ ਪ੍ਰੋਡਕਸ਼ਨ ਵਾਲੀਆਂ ਪੰਜ ਛੇ ਗਾਵਾਂ ਰੱਖਦੇ ਹਾਂ। ਹਰ ਸਾਲ ਵੀਰੇ ਆਪਾਂ ਜ਼ਿਆਦੇ ਵੱਛੀਆਂ ਨਹੀਂ ਪਾਲਦੇ, ਇੱਕ ਵੱਛੀ ਤਿਆਰ ਕਰਦੇ ਹਾਂ, ਬਾਕੀ ਦੀਆਂ ਆਪਾਂ ਵੱਛੀਆਂ ਨੇ ਜਿਹੜੀਆਂ ਸੇਲ ਕਰ ਦਿੰਦੇ ਹੁੰਦੇ ਆ, ਠੀਕ ਆ। ਤੇ ਇਸ ਸਾਲ ਹਨਾ ਜੇ ਮੇਰੇ ਕੋਈ ਵੀਰ ਭਾਈ ਸ਼ੌਂਕੀ ਹੁੰਦਾ ਹਨਾ ਵੀ ਕਿਸੇ ਨੇ ਚੰਗੇ ਪਸ਼ੂ ਲੈਣੇ ਨੇ, ਤਾਂ ਇਸ ਸਾਲ ਵੀਰੇ ਆਪਾਂ ਨੇ ਤਿੰਨ ਗਾਵਾਂ ਨੇ ਜਿਹੜੀਆਂ ਉਹ ਸੇਲ ਕਰਨੀਆਂ ਨੇ, ਠੀਕ ਹੈ। ਇੱਕ ਤਾਂ ਉਹਦੇ ਵਿੱਚੋਂ ਗਾਂ ਆਪਾਂ ਰੱਖੀ ਹੋਈ ਆ ਆਪਣੇ ਵਾਸਤੇ ਗਿਰਲੈਂਡੋ, ਘਰੇ ਦੁੱਧ ਵਾਸਤੇ ਉਹ ਐ ਰੱਖੀ ਹੋਈ ਸੀ ਬਾਈ, ਜਿਵੇਂ HF ਦੀ ਜਿਹੜੀ ਫੈਟ ਹੁੰਦੀ ਸੀ ਉਹ 34 ਕੁ ਰੁਪਏ ਪੈਂਦਾ ਹੁੰਦਾ ਆਪਣਾ ਦੁੱਧ, 34 35, 35 ਕੁ ਰੁਪਏ ਲਾਸਟ ਹੁੰਦੀ ਹੈ ਜਿਹੜੀ ਆਪਣੀ ਫੈਟ ਆ, ਉਹ ਬਾਈ 3840 ਹੁੰਦੀ ਸੀ, ਠੀਕ ਹੈ। ਪਾਊਡਰ ਆਪਣਾ 8283 ਰਹਿੰਦਾ। ਤੇ ਉਹ ਆਪਾਂ ਬਾਈ ਗਿਰਲੈਂਡੋ ਗਾਂ ਮੈਂ ਲੈ ਕੇ ਆਇਆ ਸੀ ਪਹਿਲੇ ਸੂਏ, ਠੀਕ ਹੈ। ਇਸ ਟਾਈਮ ਬਾਈ ਉਹਨੇ ਤੀਜੇ ਸੂਏ ਸੂਣਾ। ਇੱਕ ਤਾਂ ਉਹ ਗਾਂ ਆਪਣੀ ਹੁਣ ਡਰਾਈ ਹੋ ਗਈ, ਟਿਊਬਾਂ ਭਰਤੀਆਂ, ਇੱਕ ਤਾਂ ਉਹ ਗਾਂ ਆਪਾਂ ਸੇਲ ਕਰਨੀ ਆ, ਠੀਕ ਆ। ਤੇ ਉਹ ਗਾਂ ਨੇ ਵੀਰੇ ਆਪਣੇ ਕੋਲੇ ਪਹਿਲੇ ਸੂਏ ਦੁੱਧ ਦਿੱਤਾ ਸੀ, ਮੰਨ ਲਓ ਤੁਸੀਂ 18 ਕੁ ਲੀਟਰ। ਪਿਛਲੇ ਸੂਏ ਬਾਈ ਉਹਨੇ ਆਪਣੇ ਕੋਲੇ ਦੁੱਧ ਦਿੱਤਾ 22-23 ਕਿਲੋ, ਪਰ ਉਹਦੀ ਜਿਹੜੀ ਫੈਟ ਆ ਬਾਈ ਉਹ 5-0 ਰਹਿੰਦੀ ਰਹੀ ਆ ਆਪਣੇ ਕੋਲੇ। ਉਹ ਆਪਾਂ ਤਾਂ ਰੱਖੀ ਸੀ, ਜਿਵੇਂ ਸਾਰੀਆਂ ਗਾਈਆਂ ਦੇ ਇਹਨਾਂ ਦਾ 35 ਕੁ ਰੁਪਏ ਲੱਗਦਾ ਹੁੰਦਾ ਸੀ, ਉਹ ਆਪਾਂ ਸਾਰੀਆਂ ਗਾਵਾਂ ਦੇ ਵਿੱਚ ਉਹਦੇ ਦੁੱਧ ਮਿਕਸ ਕਰ ਦਿੰਦੇ ਸੀ, ਤਾਂ ਆਪਣਾ ਬਾਈ 38 ਕੁ ਰੁਪਏ ਮਤਲਬ ਕਿ ਦੜਾ ਡੇਲੀ ਪੈਂਦਾ ਸੀ, 4-3, ਠੀਕ ਹੈ, ਫੈਟ ਆਪਣੀ ਰਹਿੰਦੀ ਸੀ, 4-3 4-2 ਹੋ ਜਾਂਦੀ ਸੀ 3-8 ਤੋਂ, ਠੀਕ ਹੈ। 3840 ਨਾਰਮਲ HF ਦੀ ਰਹਿੰਦੀ ਸੀ ਤੇ ਉਹਦਾ ਵਿੱਚ ਪਾ ਕੇ 4-2 4-3 ਫੈਟ ਹੋ ਜਾਂਦੀ ਆਪਣੀ। ਤੇ ਉਹ ਗਾਂ ਆਪਾਂ ਹੁਣ ਸੇਲ ਕਰਨੀ ਆ ਇਸ ਸਾਲ। ਉਹ ਬਾਈ ਮੈਂ ਕਹਿਣਾ 25 ਕੁ ਲੀਟਰ ਦੁੱਧ ਦੇ ਦੂਗੀ, ਆਪਾਂ ਬਾਹਲਾ ਝੂਠ ਨਹੀਂ ਮਾਰਦੇ ਹਨਾ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਲਿਓ ਵੀ। ਤੇ ਇੱਕ ਗਾਂ ਵੀਰੇ ਹੋਰ ਸੇਲ ਕਰਨੀ ਆ, ਉਹ ਵੀ ਵੀਰੇ ਤੀਜੇ ਸੂਏ ਐਤਕੀ, ਠੀਕ ਹੈ, ਤੀਜੇ ਸੂਏ ਉਹਨੇ ਸੂਣਾ ਕੋਈ। ਤੇ ਉਹ ਗਾਂ ਵੀ ਆਪਣੇ ਘਰ ਦੀ ਤਿਆਰ ਹੋਈ ਹੋਈ ਆ, ਜਿਹੜੀ ਗਿਰਲੈਂਡੋ ਆਪਾਂ ਲਈ ਸੀ, ਇਹ ਆਪਣੇ ਘਰ ਦੀ ਤਿਆਰ ਹੋਈ ਹੋਈ ਗਾਂ ਉਹ ਵੀ। ਤੇ ਉਹਨੇ ਵੀਰੇ ਦੁੱਧ ਦਿੱਤਾ ਆਪਣੇ ਕੋਲੇ, ਐ ਲਾ ਲਓ ਵੀ ਪਿਛਲੇ ਸੂਏ ਬਾਈ ਉਹਦਾ ਦੁੱਧ ਸੀ 30 31 ਕਿਲੋ, ਠੀਕ ਹੈ ਜੀ। ਤੇ ਇੱਕ ਗਾਂ ਵੀਰੇ ਹੋਰ ਰੈਡੀ ਹੋ ਜੂਗੀ, ਉਹ ਗਾਂ ਨੇ ਦੁੱਧ ਦਿੱਤਾ ਹੋਇਆ 29 30 ਲੀਟਰ, ਠੀਕ ਹੈ। ਇਹ ਤਿੰਨ ਗਾਵਾਂ ਆਪਾਂ ਸੇਲ ਕਰਾਂਗੇ। ਜੇ ਕੋਈ ਮੇਰਾ ਵੀਰ ਭਰਾ ਕਹਿੰਦਾ ਲੈਣ ਨੂੰ ਚੰਗੀਆਂ ਗਾਵਾਂ ਵੀ ਤਿਆਰ ਕਰ ਲੂਗਾ ਤਾਂ ਆਪਾਂ ਪਹਿਲਾਂ ਵੀ ਦੇ ਦਾਂਗੇ, ਜੇ ਤੁਸੀਂ ਨੇ ਤਿਆਰ ਕਰੀਆਂ ਹੋਈਆਂ ਲੈਣੀਆਂ ਨੇ ਤਾਂ ਤਿਆਰ ਕਰੀਆਂ ਹੋਈਆਂ ਵੀ ਦੇ ਦਾਂਗੇ। ਅਸਲ ਤਾਂ ਵੀਰੇ ਆਪਾਂ ਤਿਆਰ ਕਰਕੇ ਵੇਚਾਂਗੇ, ਅਗਲੇ ਨੂੰ ਜਮਾ ਮੌਕੇ ਤੇ ਦਿਖਾਵਾਂਗੇ ਅਡਰ ਵਗੈਰਾ ਸਾਰਾ ਕੁਝ, ਠੀਕ ਹੈ। ਤੇ ਇਹ ਤਿੰਨ ਗਾਈਆਂ ਨੇ ਸੇਲ ਦੇ ਲਈ। ਗੱਲ ਕਰਦੇ ਆਂ ਵੀਰੇ ਆਪਾਂ ਰੂਟੀਨ ਦੀ ਹਨਾ, ਵੀ ਕਿਵੇਂ ਰੂਟੀਨ ਆਪਣਾ ਡੇਲੀ ਬਣਾਉਣਾ। ਆਪਾਂ ਬਾਈ 25 26 ਕਿਲੋ ਸਾਈਲੇਜ ਦਿੰਨੇ ਹੁੰਨੇ ਆ ਗਾਂ ਨੂੰ, 2.5 ਕਿਲੋ ਵੀਰੇ ਤੂੜੀ, 2.5 3 ਇੱਥੇ ਕਰ ਦਿੰਨੇ ਆ, ਠੀਕ ਹੈ। ਤੇ ਜਿਹੜੀ ਫੀਡ ਆ ਬਾਈ, ਉਹ ਫੀਡ ਆਪਾਂ 3 ਕਿਲੋ ਦੁੱਧ ਪਿੱਛੇ ਕਿਲੋ ਫੀਡ ਪਾਉਣੀ ਆ, ਤੁਸੀਂ ਵੀ ਪਾ ਸਕਦੇ ਹੋ ਇਸ ਤਰੀਕੇ ਨਾਲ। ਤੇ ਆਪਾਂ ਵੀਰੇ ਉਹਨੂੰ ਟੋਟਲ ਵੀਰੇ ਪਹਿਲਾਂ ਫੀਡ, ਤੂੜੀ ਤੇ ਅਚਾਰ ਨੂੰ ਜਮਾ ਪ੍ਰੋਪਰ ਮਿਕਸ ਕਰ ਲੈਂਦੇ ਆ। ਆਪਾਂ ਕੱਖ ਪਾਉਣੇ ਆ ਬਾਈ 24 ਘੰਟਿਆਂ ਦੇ ਇਕੱਠੇ, ਠੀਕ ਹੈ। ਸਵੇਰੇ ਵੀਰੇ ਆਪਾਂ ਕੱਖ ਪਾ ਦਿੰਦੇ ਆ ਇਹਨਾਂ ਦੇ 8 8:30 ਵਜੇ, ਠੀਕ ਹੈ। ਤੇ ਉਸ ਤੋਂ ਬਾਅਦ ਵਿੱਚ ਦੂਜੇ ਦਿਨ ਫੇਰ ਆਪਾਂ ਬਈ 8 8:30 ਕੱਖ ਪਾਉਣੇ ਨੇ ਤੇ ਠੀਕ ਹੈ। ਟੋਟਲ ਇਹ ਮਿਕਸ ਰਾਸ਼ਨ ਇਹਨਾਂ ਦਾ ਕਰਕੇ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਬਾਈ ਆਪਾਂ ਉੱਪਰ ਇਹਨਾਂ ਨੂੰ ਮਤਲਬ ਕਿ ਟੌਪ ਡਰੈਸਿੰਗ ਕਰਦੇ ਆ। ਜਿਹੜੇ ਮਿਨਰਲ ਮਿਕਸਚਰ ਨੇ ਨਾ ਬਾਈ, ਇਹ ਟੌਪ ਡਰੈਸਿੰਗ ਕਰਕੇ ਜ਼ਿਆਦਾ ਰਿਜ਼ਲਟ ਦਿੰਦੇ ਹੁੰਦੇ ਨੇ। ਟੌਪ ਡਰੈਸਿੰਗ ਕਿਵੇਂ? ਮੰਨ ਲਓ ਹਨਾ 100 ਗ੍ਰਾਮ, ਠੀਕ ਹੈ, ਤੁਸੀਂ ਉੱਪਰ ਪਾ ਸਕਦੇ ਹੋ, ਮਤਲਬ ਟੌਕਸਿਨ ਵੈਂਡਰ ਵਗੈਰਾ ਹੋ ਗਿਆ ਹਨਾ, ਤੇ 100 ਗ੍ਰਾਮ ਆਪਾਂ ਟੌਕਸਿਨ ਵੈਂਡਰ ਦਿੰਨੇ ਹੁੰਨੇ ਆ ਪਸ਼ੂ ਨੂੰ, ਠੀਕ ਹੈ। ਤੇ 100 ਗ੍ਰਾਮ ਮਿੱਠਾ ਸੋਡਾ, ਠੀਕ ਹੈ ਜੀ। ਤੇ 150 ਗ੍ਰਾਮ ਆਪਾਂ ਦਿੰਨੇ ਹੁੰਨੇ ਆ ਵੀਰੇ ਮਿਨਰਲ ਮਿਕਸਚਰ, ਠੀਕ ਹੈ। ਕੰਪਨੀਆਂ ਬਾਈ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇ ਵੀ ਕਿਹੜੀ ਕੰਪਨੀ ਦਾ ਬੈਸਟ ਆ, ਠੀਕ ਹੈ, ਜਿਹੜਾ ਆਪਾਂ ਵਰਤਦੇ ਆ। ਤੇ ਇਸ ਤਰੀਕੇ ਨਾਲ ਆਪਾਂ ਦਿੰਨੇ ਹੁੰਨੇ ਆ। ਤੇ ਜਦੋਂ ਆਪਣੀਆਂ ਗਾਵਾਂ ਤਾਜ਼ੀਆਂ ਸੂੰਦੀਆਂ ਹੁੰਦੀਆਂ ਨੇ ਤਾਂ ਉਦੋਂ ਆਪਾਂ ਨਾਲ ਵੀਰੇ ਇਹਨਾਂ ਨੂੰ 3 ਮਹੀਨੇ ਐਡ ਕਰਦੇ ਹੁੰਨੇ ਆ ਰੈਪਰੋਮੈਨ, ਠੀਕ ਹੈ, ਪਾਊਡਰ ਕੈਮਨ ਕੰਪਨੀ ਦਾ, ਠੀਕ ਹੈ, ਇਹ ਚੀਜ਼ ਦਿੰਨੇ ਹੁੰਨੇ ਆ। ਤੇ ਘੱਟ ਵੱਧ ਨਹੀਂ ਆਪਾਂ ਕਰਦੇ ਹੈਗੇ, ਜਿਵੇਂ ਪਾਊਡਰ ਅਗਲਾ ਕਹਿੰਦਾ ਘੱਟ ਦੇਣਾ ਇੰਨੇ ਗ੍ਰਾਮ ਇੰਨੇ ਗ੍ਰਾਮ, 100-100 ਗ੍ਰਾਮ ਹੀ ਤਿੰਨਾਂ ਦੀ ਡੋਜ਼ ਦੇਣੀ ਹੁੰਦੀ ਆ, ਠੀਕ ਹੈ ਜੀ। ਤੇ ਗੱਲ ਕਰਦੇ ਆ ਉਸ ਤੋਂ ਬਾਅਦ ਦੇ ਵਿੱਚ ਉਹ ਸਾਰਾ ਦਿਨ ਦੇ ਜਿਹੜੇ ਆਪਣੇ ਕੱਖ ਹੋ ਜਾਂਦੇ ਨੇ ਰੈਡੀ, ਠੀਕ ਹੈ, ਸਾਰਾ ਦਿਨ ਆਪਣੇ ਪਸ਼ੂ ਖਾਂਦੇ ਨੇ। ਤੇ ਪਾਣੀ ਆ ਜਿਹੜਾ ਮੇਰਾ ਭਰਾ ਹਨਾ, ਇੱਕ ਤਾਂ ਅੱਗੇ ਆਪਣੇ ਉਹ ਕੌਲੇ ਜਿਹੇ ਲੱਗਦੇ ਹੁੰਦੇ ਨੇ ਤੇ ਉਹਨਾਂ ਦੇ ਨਾਲ ਮਤਲਬ ਕਿ ਪਸ਼ੂ ਪਾਣੀ ਸਹੀ ਤਰੀਕੇ ਨਾਲ ਪੀ ਨਹੀਂ ਸਕਦਾ, ਠੀਕ ਆ। ਉਹਦੇ ਵਿੱਚ ਬਈ ਪਸ਼ੂ ਘੱਟ ਪਾਣੀ ਪੀਂਦਾ, ਉਹਨਾਂ ਦਾ ਰਿਜ਼ਲਟ ਥੋੜਾ ਜਿਹਾ ਘੱਟ ਆ, 100 ਚੋਂ 50%, ਠੀਕ ਹੈ। ਤੁਸੀਂ ਆਪਾਂ ਨੇ ਤਾਂ ਕੀ ਕਰਿਆ ਹੋਇਆ, ਆਪਾਂ ਨੇ ਉਹ ਇੱਕ ਦੇਖੀ ਹੋਈ ਆ ਉਹ ਵੀ ਸਿਸਟਮ ਕਰਕੇ। ਹੁਣ ਆ ਜਿਹੜਾ ਆਪਾਂ ਨੇ ਸਿਸਟਮ ਕਰਿਆ ਹੋਇਆ ਨਾ, ਆਪਾਂ ਨੀਲਾ ਢੋਲ ਮਿਲ ਜਾਂਦੇ ਨੇ ਵੀਰੇ 250 ਲੀਟਰ ਵਾਲਾ, ਉਹ 850 ਦਾ ਮਿਲ ਜਾਂਦਾ। ਆਪਣੇ ਬਈ ਉਹ ਵੱਢ ਕੇ ਜਿਵੇਂ ਦੋ ਕਰਤੇ ਪਸ਼ੂਆਂ ਨੂੰ, ਦੋ ਪਸ਼ੂਆਂ ਨੂੰ ਵੀਰੇ ਅੱਧਾ ਢੋਲ ਮਿਲ ਜਾਂਦਾ, 150 ਲੀਟਰ, 130 ਲੀਟਰ ਪਾਣੀ ਪੈ ਜਾਂਦਾ ਉਹਦੇ ਵਿੱਚ। ਤਾਂ ਦੋ ਵਾਰੀ ਆਪਾਂ ਤਾਜ਼ਾ ਪਾਣੀ ਭਰਦੇ ਹਾਂ ਉਹਦੇ ਵਿੱਚ, ਠੀਕ ਹੈ। ਤੇ ਪਸ਼ੂ ਉਹਦੇ ਵਿੱਚ ਵੀਰੇ ਰੱਜ ਕੇ ਪਾਣੀ ਪੀਊਗਾ ਤੁਹਾਡਾ ਸਾਰਾ ਦਿਨ। ਸਭ ਤੋਂ ਸਸਤਾ ਤਰੀਕਾ, ਨਾਲੇ ਆਪਾਂ ਪਾਣੀ 24 ਘੰਟੇ ਅੱਗੇ ਰੱਖਦੇ ਹਾਂ, ਠੀਕ ਹੈ। ਕੱਖ ਵੀ 24 ਘੰਟਿਆਂ ਦੇ ਪਾਉਣੇ ਹੁੰਦੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਮਿਲਕਿੰਗ ਹੁੰਦੀ ਆ ਜਿਹੜੀ ਬਾਈ, ਉਹ ਦੋ ਟਾਈਮ ਹੁੰਦੀ ਆ, ਠੀਕ ਹੈ, ਸਵੇਰੇ ਸ਼ਾਮ ਨੂੰ, ਠੀਕ ਹੈ। ਤੇ ਇੱਕ ਨਾ ਕਈ ਮੇਰੇ ਵੀਰ ਭਾਈਆਂ ਨੂੰ ਨਾ ਹੁੰਦਾ, ਮੰਨ ਲਾ ਫੈਟ ਕਹਿ ਦਿੰਦੇ ਨੇ ਵੀ ਫੈਟ ਨੇ ਘੱਟ ਆਉਂਦੀ ਆ, ਹਨਾ, ਵੀ ਫੈਟ ਲਈ ਆਪਾਂ ਤਾਂ ਨਹੀਂ ਕੁਛ ਦਿੰਦੇ ਹੈਗੇ ਅਲੱਗ ਤੋਂ, ਕਿਉਂਕਿ ਆਪਾਂ ਜਦੋਂ ਕੱਖ ਨੇ ਜਿਹੜੇ ਉਹ ਮਿਕਸ ਕਰਕੇ ਪਾਵਾਂਗੇ ਪਸ਼ੂ ਨੂੰ, ਸਾਰਾ ਟੋਟਲ ਮਿਕਸ ਰਾਸ਼ਨ ਕਰਕੇ ਪਾਵਾਂਗੇ, ਤਾਂ ਬਈ ਜਿਹੜੀ ਫੈਟ ਆ ਉਹ ਆਟੋਮੈਟਿਕ ਵਧਣੀ ਆ। ਇੱਕ ਆਪਣੀ ਜਿਹੜੀ ਖੁਰਲੀ ਆ ਉਹ ਆਪਣੀ ਆਪਾਂ ਨੀਵੀਂ ਕਰਾਈ ਹੋਈ ਆ। ਮੰਨ ਲਓ ਪਿਛਲੇ ਜ਼ਮਾਨੇ 'ਚ ਜਿਹੜੇ ਪਸ਼ੂ ਸੀ ਨਾ ਬਈ, ਉਹ ਚਰ ਕੇ ਦੁੱਧ ਦਿੰਦੇ ਹੁੰਦੇ। ਪਸ਼ੂ ਨੂੰ ਵੀਰੇ ਨੀਚੇ ਧੌਣ ਕਰਕੇ ਚਰਨਾ ਜ਼ਿਆਦੇ ਪਸੰਦ ਆ। ਜਿਹੜੀ ਆਪਣੀ ਖੁਰਨੀ ਆ ਵੀਰੇ, ਉਹ ਜਿਹੜੀ ਸਾਈਡ ਵਾਲੀ ਬਾਉਂਡਰੀ ਹੁੰਦੀ ਆ ਮੰਨ ਲਓ, ਉਹ ਬਈ ਪਸ਼ੂ ਦੇ ਗੋਡਿਆਂ ਤੱਕ, ਠੀਕ ਹੈ। ਜਿਹੜੀ ਵਿੱਚੋਂ ਆ ਬਈ, ਉਹ ਇੱਕ ਗਿੱਠ ਉੱਚੀ ਆ ਧਰਤੀ ਨਾਲੋਂ, ਜਿਹੜਾ ਵਿਚਲਾ ਪਾਸਾ ਹੋ ਗਿਆ। ਤਾਂ ਜਦੋਂ ਤੁਹਾਡਾ ਪਸ਼ੂ ਨੀਵਾਂ ਹੋ ਕੇ ਕੱਖ ਖਾਊਗਾ ਤਾਂ ਆਟੋਮੈਟਿਕ ਜਿਹੜੀ ਤੁਹਾਡੀ ਫੈਟ ਆ ਉਹ ਵਧੂਗੀ। ਤੇ ਇੱਕ ਕੱਖ ਮਿਕਸ ਕਰਕੇ ਪਾਏ ਹੋਣ, ਠੀਕ ਆ, ਫੈਟ ਤੇ। ਬਾਕੀ ਤੁਸੀਂ ਨਾਲ ਜੇ ਫਿਰ ਵੀ ਕੋਈ ਫਰਕ ਨਹੀਂ ਲੱਗ ਰਿਹਾ ਤਾਂ ਨਾਲ ਤੁਸੀਂ ਇੱਕ ਬਾਈਪਾਸ ਫੈਟ ਆਉਂਦੀ ਆ, ਠੀਕ ਹੈ, ਉਹ ਯੂਰੀਆ ਰੇਹ ਜਿਹੀ ਵਾਂਗੂ ਹੁੰਦੀ ਆ ਬਰੀਕ ਬਰੀਕ, ਠੀਕ ਹੈ, ਤੇ ਉਹ ਤੁਹਾਨੂੰ ਫੀਡ ਫੈਕਟਰੀ ਚੋਂ ਮਿਲ ਜੂਗੀ, ਤਾਂ ਤੁਸੀਂ ਨਾਲ ਉਹ ਦੇ ਸਕਦੇ ਹੋ 70 ਕੁ ਗ੍ਰਾਮ, ਠੀਕ ਹੈ, 60-70 ਗ੍ਰਾਮ। ਤੇ ਉਹਦੇ ਨਾਲ ਕੀ ਆ, ਤੁਹਾਡਾ ਪਸ਼ੂ ਤਕੜਾ ਵੀ ਹੋਊਗਾ, ਮੋਟਾ ਵੀ ਹੋਊਗਾ, ਫੈਟ ਆਊ ਵਧੀਆ, ਤੇ ਉਹਦੇ ਨਾਲ ਤੁਹਾਡੀ ਦੁੱਧ ਵਾਲੀ ਫੈਟ ਵੀ ਵਧੂਗੀ, ਠੀਕ ਹੈ, ਉਹਦੇ ਦੋ ਫਾਇਦੇ ਹੋ ਜਾਣਗੇ। ਤੇ ਬਾਕੀ ਦੀ ਗੱਲ ਹਨਾ, ਜਿਹੜੀ ਬਹੁਤ ਵੀਰ ਹਨਾ ਇਹ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੇ ਨੇ, ਤੇ ਬਹੁਤ ਵੀਰਾਂ ਨਾਲ ਮਤਲਬ ਕਿ ਪਸ਼ੂਆਂ 'ਚ ਹੋਰ ਵੀਰੇ ਮਸ਼ਹੂਰੀਆਂ ਦੇਖ ਦੇਖ ਹਨਾ ਪਸ਼ੂ ਖਰਾਬ ਹੋਈ ਜਾਂਦੇ ਨੇ ਬੰਦਿਆਂ ਦੇ ਹਨਾ, ਠੀਕ ਆ। ਤੇ ਵਪਾਰੀਆਂ ਦੇ ਵਿੱਚ ਜਿਹੜੀ ਵਪਾਰ ਲਾਈਨ ਦੇ ਵਿੱਚ ਉਹ 'ਚ ਪਸ਼ੂਆਂ ਦੇ ਬੰਦਿਆਂ ਦੇ ਨਾਲ ਹਨਾ ਪਸ਼ੂਆਂ ਦੀ ਠੱਗੀ ਹੋ ਜਾਂਦੀ ਆ ਹਨਾ। ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਹਨਾ, ਉਹ ਕਿਵੇਂ ਹੁੰਦੀ ਆ, ਕਿੱਥੋਂ ਹੁੰਦੀ ਆ, ਕਿਵੇਂ ਆਪਾਂ ਪਸ਼ੂ ਲੈਣਾ, ਉਹ ਸਾਰੀ ਜਿਹੜੀ ਤੁਹਾਨੂੰ ਵੀਡੀਓ ਆ, ਤੁਹਾਡੇ ਕਮੈਂਟਾਂ ਦਾ ਜਿਹੜਾ ਜਵਾਬ ਆ ਉਹ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ, ਠੀਕ ਆ। ਤਾਂ ਬਣੇ ਰਹੋ ਬਈ ਆਪਣੀ ਵੀਡੀਓ ਦੇ ਨਾਲ, ਦੇਖਦੇ ਰਹੋ ਤੇ ਬਾਕੀ ਸਾਰਿਆਂ ਨੂੰ ਧੰਨਵਾਦ।